ਅੰਮ੍ਰਿਤਸਰ ਥਾਣਾ ਬੀ ਡਿਵੀਜ਼ਨ ਅਧੀਨ ਆਉਂਦੇ ਇੱਕ ਇਲਾਕੇ ਵਿੱਚ ਪੁਲਿਸ ਵੱਲੋਂ ਰਾਤ ਸਮੇਂ ਇੱਕ ਹੋਟਲ 'ਚ ਮਾਰੀ ਗਈ ਰੇਡ। ਰੇਡ ਦੌਰਾਨ ਜਿਸਮ ਫਰੋਸ਼ੀ ਦਾ ਧੰਦਾ ਬੇਨਕਾਬ ਹੋਇਆ। ਇਸ ਦੌਰਾਨ ਪੁਲਿਸ ਨੇ ਛੇ ਲੜਕੀਆਂ ਤੇ ਤੇਰਾਂ ਲੜਕਿਆਂ ਨੂੰ ਕਾਬੂ ਕਰਕੇ ਹਿਰਾਸਤ ਵਿੱਚ ਲੈ ਲਿਆ। ਪੁਲਿਸ ਦਾ ਕਹਿਣਾ ਹੈ ਕਿ ਸਾਰੇ ਲੋਕ ਹੋਟਲ ਵਿੱਚ ਕਮਰਿਆਂ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਕਰ ਰਹੇ ਸਨ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸੂਚਨਾ ਮਿਲਣ ਉਪਰੰਤ ਤੁਰੰਤ ਕਾਰਵਾਈ ਕੀਤੀ ਗਈ। ਇੱਕ ਵਿਸ਼ੇਸ਼ ਟੀਮ ਤਿਆਰ ਕਰਕੇ ਹੋਟਲ 'ਚ ਦਾਖਲ ਹੋਏ ਪੁਲਿਸ ਅਧਿਕਾਰੀਆਂ ਨੇ ਕਈ ਜੋੜਿਆਂ ਨੂੰ ਸ਼ਰਮਨਾਕ ਹਾਲਤ ਵਿੱਚ ਗ੍ਰਿਫਤਾਰ ਕੀਤਾ। ਇਸ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਸਾਰੇ ਆਰੋਪੀਆਂ ਨੂੰ ਪੁਲਿਸ ਨੇ ਦੇਰ ਰਾਤ ਅੰਮ੍ਰਿਤਸਰ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ। ਦਿਲਚਸਪ ਗੱਲ ਇਹ ਰਹੀ ਕਿ ਪੁਲਿਸ ਨੇ ਗ੍ਰਿਫਤਾਰ ਲੜਕੀਆਂ ਨੂੰ ਅਦਾਲਤ ਤੱਕ ਪਹੁੰਚਾਉਣ ਲਈ ਇੱਕ ਆਟੋ ਦੀ ਵਰਤੋਂ ਕੀਤੀ, ਜਿਸ ਨਾਲ ਸੁਰੱਖਿਆ ਪ੍ਰਬੰਧਾਂ ਤੇ ਸਵਾਲ ਖੜ੍ਹੇ ਹੋ ਗਏ, ਕਿਉਂਕਿ ਆਟੋ ਰਾਹੀਂ ਲੈ ਕੇ ਜਾਣ ਦੌਰਾਨ ਕਿਸੇ ਦੇ ਭੱਜ ਜਾਣ ਦਾ ਖਤਰਾ ਵੀ ਮੌਜੂਦ ਸੀ। ਪੁਲਿਸ ਵੱਲੋਂ ਦੱਸਿਆ ਗਿਆ ਕਿ ਸਾਰੇ ਗ੍ਰਿਫਤਾਰਸ਼ੁਦਾ ਵਿਅਕਤੀਆਂ ਦੀ ਪੁੱਛਗਿੱਛ ਜਾਰੀ ਹੈ ਅਤੇ ਜਾਂਚ ਦੌਰਾਨ ਪਤਾ ਲਗਾਇਆ ਜਾ ਰਿਹਾ ਹੈ ਕਿ ਗਰੋਹ ਦੇ ਪਿੱਛੇ ਕੌਣ ਤੇ ਵੱਡੇ ਸਰਗਨਾ ਹਨ। ਇਹ ਵੀ ਜਾਣਕਾਰੀ ਮਿਲੀ ਹੈ ਕਿ ਹੋਟਲ ਮਾਲਕ ਤੋਂ ਵੀ ਪੁੱਛਗਿੱਛ ਕੀਤੀ ਜਾਵੇਗੀ ਕਿ ਇਸ ਨੂੰ ਇਸ ਗਲਤ ਗਤੀਵਿਧੀ ਦੀ ਜਾਣਕਾਰੀ ਸੀ ਜਾਂ ਨਹੀਂ। ਆਓ ਦੇਖਦੇ ਹਾਂ ਆਰਡੀ ਰਾਮਾ ਦੀ ਪੂਰੀ ਰਿਪੋਰਟ।
ਮਾਮਲਾ ਜਿਹੜਾ ਇੱਥੇ ਰੇਡ ਕੀਤੀ ਗਈ ਤੁਹਾਡੇ ਵੱਲੋਂ?
ਇਹ ਸੀਨੀਅਰ ਅਫਸਰਾਂ ਦੇ ਹੁਕਮ ਦੇ ਮੁਤਾਬਿਕ ਅਸੀਂ ਰੇਡ ਕੀਤੀ ਆ, ਜਿੱਥੋਂ ਛੇ ਲੜਕੀਆਂ ਤੇ ਤੇਰਾਂ ਤੇਰਾਂ ਲੜਕੇ ਬਰਾਮਦ ਹੋਏ ਆ।
ਸਰ, ਕੀ ਨਾਮ ਹੋਟਲ ਦਾ ਜੀ?
ਹੋਟਲ ਦਾ ਨਾਮ ਆਰ ਐਸ ਹੋਟਲ ਹੈ ਜੀ।
ਤੇ ਸਰ, ਕਿੰਨੀ ਦੇਰ ਤੋਂ ਇਹ ਧੰਦਾ ਚੱਲ ਰਿਹਾ ਸੀ ਇੱਥੇ?
ਇਹ ਧੰਦਾ ਕਾਫੀ ਦੇਰ ਤੋਂ ਚੱਲ ਰਿਹਾ ਸੀ ਅਤੇ ਅਫਸਰਾਂ ਦੇ ਹੁਕਮ ਮੁਤਾਬਕ ਅਸੀਂ ਰੇਡ ਕੀਤਾ ਅਤੇ ਜਿੱਥੇ ਛੇ ਲੜਕੀਆਂ ਅਤੇ ਨ ਤੇਰਾਂ ਲੜਕੇ ਬਰਾਮਦ ਹੋਏ ਆ।
ਤੇ ਸਰ, ਹੋਟਲ ਦਾ ਕੋਈ ਮਾਲਕ ਦੇ ਉੱਤੇ ਵੀ ਕੋਈ ਐਫ ਆਈ ਆਰ ਦਰਜ ਹੋਈ ਹੈ?
ਹਾਂਜੀ ਹਾਂਜੀ, ਮਾਲਕ 'ਤੇ ਵੀ ਦਰਜ ਹੋਈ ਆ।
ਕੀ ਨਾਮ ਮਾਲਕ ਦਾ, ਕੀ ਨਾਮ ਹੈ ਜਿਹੜਾ?
ਮਾਲਕ ਦਾ ਨਾਮ ਸਾਬਾ ਜੀ।
ਤੇ ਸਰ, ਅ, ਵਿਦੇਸ਼ੀ ਕੁੜੀਆਂ ਜਾਂ ਇੰਡੀਅਨ ਹੀ ਇੰਡੀਅਨ?
ਨਹੀਂ ਨਹੀਂ, ਇੰਡੀਅਨ ਲੜਕੀਆਂ ਆ।
ਅੱਛਾ, ਤੇ ਕੀ ਕਾਰਵਾਈ ਕੀਤੀ ਗਈ ਸਰ?
ਹੁਣ ਇਹਨਾਂ 'ਤੇ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਹਵਾਲਾਤ 'ਚ ਭੇਜਿਆ ਗਿਆ।
ਤੁਸੀਂ ਕੰਡੇ ਕੰਡੇ ਵਾਪਸ ਕਰੋ, ਹਮ ਦੋ ਮਿੰਟ ਅੰਦਰ ਕਰੋ, ਵਾਪਸ ਕਰੋ।
ਤੁਹਾਨੂੰ ਕਿਹਾ ਸੀ ਨਾ, ਤੁਸੀਂ ਰੁਕੀਆਂ ਨਹੀਂ ਦੋ ਮਿੰਟ।
ਕਿੱਥੇ ਚੱਲ ਗਏ ਸਾਰੇ? ਆਟੋ ਤੇ ਪਾ ਦਿਓ ਸਾਨੂੰ। ਆ ਜਾਓ ਮੈਡਮ।
ਯਾਰ, ਭਾ ਦੇ ਉਹਨਾਂ ਨਾਲ ਲੈ ਬਾਹਰ ਆਉਂਦੇ ਕਾਹਲੀ
ਵੀਡੀਓ ਕਿੱਥੇ ਬਣਾਈ ਮੇਰੇ ਮੁੰਡੇ ਦੀ? ਫਿਰ ਕੀ ਹੋ ਗਿਆ? ਲੜਾਈ ਹੋ ਗਈ, ਫਿਰ ਕੀ ਹੋ ਗਿਆ? ਲੜਾਈ ਆ, ਲੜਾਈ ਆ। ਬਣਾ ਲਓ ਵੀਡੀਓ।
ਕਿਹਦੀ ਲੜਾਈ ਹੋ ਗਈ?
ਉਹ ਭਰਾ ਦੀ ਲੜਾਈ ਸਾਰੇ ਇਨਸਾਨਾਂ ਦੀ ਲੜਾਈ ਹੁੰਦੀ, ਵੀਡੀਓ ਬਣਾਉਣ ਦਾ ਕੁਛ ਨਹੀਂ ਹੁੰਦਾ।